ਜੋ ਵੀ ਪਾਰਟੀ ਨੇ ਸਾਨੂੰ ਹੁਕਮ ਲਾਇਆ, ਠੀਕ ਹੈ, ਉਹ 'ਤੇ ਆਪਾਂ ਪੂਰੇ ਦਿਲੋਂ ਨਾਲ ਕੰਮ ਕਰਾਂਗੇ, ਠੀਕ ਹੈ। ਕਿਸੇ ਵੀ ਕਾਂਗਰਸ, ਕਿਸੇ ਵੀ ਅਕਾਲੀ ਦਲ, ਕਿਸੇ ਬੀਜੇਪੀ ਦਾ ਕੰਮ ਨਹੀਂ ਕਰਾਂਗੇ। ਜਿੰਨੇ ਵੀ ਮੇਰੇ ਕੌਂਸਲਰ ਭਰਾ ਵਾ, ਭਾਵੇਂ ਜਿੱਤੇ ਆ ਭਾਵੇਂ ਹਾਰੇ ਆ, ਉਹਨਾਂ ਦਾ ਉਹਨਾਂ ਦੀ ਵਾਰਡਾਂ ਵਿੱਚ ਪੂਰਾ ਹੀ ਤਰ੍ਹਾਂ ਦੇ ਕਿੰਨਾ ਸਾਰਿਆਂ ਦੇ ਕੰਮ ਹੋਣਗੇ। ਹੋਰ ਕਿਸੇ ਕਾਂਗਰਸ ਅਕਾਲੀ ਦਾ ਕਿਸੇ ਦਾ ਕੰਮ ਨਹੀਂ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵੀਡੀਓ ਸਾਹਮਣੇ ਆਈ ਹੈ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਰਾਜਾ ਸਾਂਸੀ ਖੇਤਰ ਦੇ ਨਵ ਨਿਯੁਕਤ ਪ੍ਰਧਾਨ ਅਤੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੋਰ ਕੌਂਸਲਰ ਆਗੂ ਇਕੱਠੇ ਹੋਏ ਆ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਨਵ ਨਿਯੁਕਤ ਪ੍ਰਧਾਨ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਗੁਟਕਾ ਸਾਹਿਬ ਹੱਥਾਂ ਦੇ ਵਿੱਚ ਫੜਾ ਕੇ ਤੇ ਸਹੁੰ ਖਵਾਈ ਗਈ ਏ ਕਿ ਝਾੜੂ ਪਾਰਟੀ ਦੇ ਭਾਵੇਂ ਕੌਂਸਲਰ ਹਾਰੇ ਆ ਭਾਵੇਂ ਜਿੱਤੇ ਆ, ਸਿਰਫ ਉਹਨਾਂ ਦਾ ਹੀ ਜਿਹੜਾ ਕੰਮ ਆ ਉਹ ਕੀਤਾ ਜਾਏਗਾ ਤੇ ਕਿਸੇ ਹੋਰ ਪਾਰਟੀ ਦਾ ਜਿਹੜਾ ਕੰਮ ਆ ਉਹ ਨਹੀਂ ਕੀਤਾ ਜਾਏਗਾ, ਚਾਹੇ ਉਹ ਅਕਾਲੀ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਭਾਜਪਾ ਵਾਲੇ ਹੋਣ, ਚਾਹੇ ਕੋਈ ਹੋਰ ਹੈ। ਸੋ ਅੱਜ ਮੁੱਦਾ ਤਾਂ ਇਹ ਆ ਕਿ ਇਹ ਝਾੜੂ ਪਾਰਟੀ ਨੇ ਜਿਹੜੀ ਕਿਹੜੀ ਰੀਤ ਆ ਉਹ ਚਲਾ ਲਈ ਹੋਈ ਏ। ਇਹ ਤਾਂ ਸ਼ਰੇਆਮ ਸਾਡੇ ਗੁਰੂ ਘਰਾਂ ਦੀ ਜਿਹੜੀ ਦੁਰਵਰਤੋਂ ਆ ਉਹ ਕੀਤੀ ਜਾ ਰਹੀ ਏ। ਗੁਰਬਾਣੀ ਦੇ ਗੁਟਕਾ ਸਾਹਿਬ ਦੀ ਜਿਹੜੀ ਬੇਅਦਬੀ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਆ ਉਹ ਹੋ ਰਹੀਆਂ ਆ। ਇਹ ਝਾੜੂ ਪਾਰਟੀ ਨੇ ਜਾਂ ਉਹਨਾਂ ਦੇ ਕੌਂਸਲਰਾਂ ਨੇ, ਜਾਂ ਭਾਵੇਂ ਜਿੱਤੇ ਉਹ ਭਾਵੇਂ ਹਾਰੇ ਆ, ਜਾਂ ਉਹਨਾਂ ਨਾਲ ਸੰਬੰਧਿਤ ਜਿੰਨੇ ਵੀ ਬੰਦੇ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਆ, ਸੋ ਇਹਨਾਂ ਨੇ ਮਰਿਆਦਾ ਦੀਆਂ ਧੱਜੀਆਂ ਉਡਾਈਆਂ ਆ, ਸਿਧਾਂਤਾਂ ਦੀਆਂ ਧੱਜੀਆਂ ਜਿਹੜੀਆਂ ਉਡਾਈਆਂ ਆ। ਗੁਰੂ ਘਰਾਂ ਦੇ ਵਿੱਚ ਤਾਂ ਚੜ੍ਹਦੀ ਕਲਾ ਦੀਆਂ ਅਰਦਾਸਾਂ ਕੀਤੀਆਂ ਜਾਂਦੀਆਂ, ਤੰਦਰੁਸਤੀ ਦੀਆਂ ਅਰਦਾਸਾਂ ਕੀਤੀਆਂ ਜਾਂਦੀਆਂ, ਸਰਬੱਤ ਦੇ ਭਲੇ ਦੀਆਂ ਅਰਦਾਸਾਂ ਕੀਤੀਆਂ ਜਾਂਦੀਆਂ ਆ, ਪਰ ਆ ਝਾੜੂ ਪਾਰਟੀ ਵਾਲਿਆਂ ਨੇ ਨਵਾਂ ਹੀ ਕੰਮ ਫੜ ਲਿਆ ਕਿ ਹੱਥ ਵਿੱਚ ਗੁਟਕਾ ਸਾਹਿਬ ਫੜਾ ਕੇ ਤੁਸੀਂ ਸਹੁੰਆਂ ਖਾ ਰਹੇ ਹੋ ਕਿ ਇਹਦਾ ਕੰਮ ਕੀਤਾ ਜਾਏਗਾ ਤੇ ਉਹਦਾ ਨਹੀਂ ਕੀਤਾ ਜਾਏਗਾ। ਇਹ ਇਹ ਸਿੱਖੀ ਸਿਧਾਂਤਾਂ ਦੀ ਘੋਰ ਉਲੰਘਣਾ ਆ, ਸਰਬੱਤ ਦੇ ਭਲੇ ਦੀ ਜਿਹੜੀ ਘੋਰ ਉਲੰਘਣਾ ਕੀਤੀ। ਤੁਸੀਂ ਇਹੋ ਜਿਹੇ ਜਿਹੜੇ ਕੰਮ ਕਰਨੇ ਆ ਤੇ ਜੇ ਉਹ ਪੰਚਾਇਤਾਂ ਦੇ ਵਿੱਚ ਕਰੋ। ਪਹਿਲੀ ਗੱਲ ਤਾਂ ਕਿਸੇ ਸਿੱਖ ਦਾ ਇਹ ਕੰਮ ਹੀ ਨਹੀਂ ਹੈਗਾ ਕਿ ਉਹ ਤਾਂ ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕਰਦਾ ਆ, ਤੇ ਜਦੋਂ ਵੀ ਕੋਈ ਇਹੋ ਜਿਹਾ ਕੋਈ ਪਿੰਡ ਦਾ ਕੰਮ ਹੁੰਦਾ, ਕੋਈ ਸ਼ਹਿਰ ਦਾ ਕੰਮ ਹੁੰਦਾ, ਪਿੰਡ ਸ਼ਹਿਰ ਦੇ ਵਿਕਾਸ ਦੇ ਖੇਤਰ ਵਾਸਤੇ ਅਜਿਹੇ ਜਿਹੜੇ ਕਾਰਜ ਉਹ ਵੱਧ ਚੜ੍ਹ ਕੇ ਕੀਤੇ ਜਾਂਦੇ ਆ। ਪਰ ਜੇ ਤੁਸੀਂ ਆਪਣੇ ਕੋਈ ਸਿਆਸੀ ਕਿਹੜ ਕਿਸੇ ਦੇ ਨਾਲ ਕੱਢਣੀ ਵੀ ਹੈ ਜਾਂ ਤੁਹਾਡਾ ਕੋਈ ਹੋਰ ਮਾਮਲਾ ਆ, ਜਿਵੇਂ ਆਮ ਹੀ ਪਾਰਟੀਆਂ ਦੇ ਵਿੱਚ ਹੁੰਦੇ ਆ, ਤੇ ਉਹ ਤੁਸੀਂ ਪੰਚਾਇਤ ਵਿੱਚ ਕਰੋ ਜਾਂ ਕਿਸੇ ਪਿੰਡ ਵਿੱਚ ਕਿਸੇ ਹੋਰ ਜਗ੍ਹਾ ਦੇ ਉੱਤੇ ਖੜ੍ਹ ਕੇ ਜਿਹੜਾ ਆ ਉਹ ਕਰ ਲਓ। ਪਰ ਜਿਸ ਤਰੀਕੇ ਦੇ ਨਾਲ ਤੁਸੀਂ ਗੁਰੂ ਘਰ ਦੇ ਵਿੱਚ ਖੜ੍ਹ ਕੇ ਤੇ ਇਹ ਜਿਹੜੀ ਵੀਡੀਓ ਆ ਉਹ ਪਾਈ ਆ, ਉਹਨੂੰ ਜਿਹੜੀ ਸਹੁੰ ਚੁਕਾਈ ਗਈ ਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ, ਤੇ ਖਾਸ ਕਰਕੇ ਨਾਲ ਤੁਸੀਂ ਗੁਟਕਾ ਸਾਹਿਬ ਵੀ ਉਸ ਬੰਦੇ ਦੇ ਹੱਥ ਦੇ ਵਿੱਚ ਜਿਹੜਾ ਫੜਾਇਆ ਆ, ਸੋ ਇਹ ਬੜੀ ਭਾਰੀ ਅਵਗਿਆ ਕੀਤੀ ਗਈ ਹੈ। ਸੋ ਇਹ ਇੱਕ ਕਿਸਮ ਦੀ ਇਹਨਾਂ ਬੰਦਿਆਂ ਦੇ ਵੱਲੋਂ ਬੇਅਦਬੀ ਕੀਤੀ ਗਈ ਹੈ। ਅਜਿਹੀ ਹੀ ਬੇਅਦਬੀ ਕਿਸੇ ਸਮੇਂ ਕੈਪਟਨ ਅਮਰਿੰਦਰ ਸਿੰਘ, ਜਿਹੜਾ ਸਾਬਕਾ ਮੁੱਖ ਮੰਤਰੀ ਆ ਪੰਜਾਬ ਦਾ, ਉਹਨੇ ਵੀ ਕੀਤੀ ਸੀ। ਉਹਨੇ ਵੀ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਬਠਿੰਡੇ ਇੱਕ ਰੈਲੀ ਦੇ ਵਿੱਚ ਤੇ ਗੁਟਕਾ ਸਾਹਿਬ ਹੱਥ ਵਿੱਚ ਫੜ ਕੇ ਆਖਿਆ ਸੀ ਕਿ ਉਹ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਆ ਉਹ ਖਤਮ ਕਰੇਗਾ, ਪਰ ਬਾਅਦ ਵਿੱਚ ਇਹਨਾਂ ਨੂੰ ਸਾਰੇ ਜਿਹੜੇ ਵਾਅਦੇ ਆ ਉਹ ਭੁੱਲ ਗਏ। ਤੇ ਜਿੱਦਾਂ ਬਾਦਲਾਂ ਦੇ ਰਾਜ ਵਿੱਚ ਨਸ਼ਾ ਚੱਲਦਾ ਰਿਹਾ, ਕੈਪਟਨ ਦੇ ਰਾਜ ਵਿੱਚ ਨਸ਼ਾ ਚੱਲਦਾ ਰਿਹਾ ਜਾਂ ਹੋਰਾਂ ਪਾਸੇ ਨਸ਼ਾ, ਉਹ ਉਸੇ ਤਰ੍ਹਾਂ ਹੀ ਜਿਹੜਾ ਕੈਪਟਨ ਦੇ ਰਾਜ ਵਿੱਚ ਵੀ ਦੁਬਾਰਾ ਉਸੇ ਤਰ੍ਹਾਂ ਹੀ ਜਿਹੜਾ ਚੱਲਦਾ ਰਿਹਾ ਆ, ਤੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵੀ ਜਿਹੜਾ ਨਸ਼ਾ ਆ ਜਿਉਂ ਦਾ ਤਿਉਂ ਜਿਹੜਾ ਆ ਉਹ ਵਿਕ ਰਿਹਾ ਆ। ਪਰ ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਬੇਅਦਬੀ ਤਾਂ ਜਿਹੜੀ ਆ ਉਹ ਕਰ ਹੀ ਦਿੱਤੀ ਸੀ, ਤੇ ਅਜਿਹਾ ਹੀ ਕਾਂਡ ਹੁਣ ਦੁਬਾਰਾ ਜਿਹੜਾ ਆ ਉਹ ਵਾਪਰਿਆ ਆ। ਸੋ ਅਸੀਂ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਜਥੇਬੰਦੀ ਵੱਲੋਂ ਇਸ ਘਟਨਾ ਦੀ ਘੋਰ ਨਿਖੇਧੀ ਕਰਦੇ ਹਾਂ ਤੇ ਇਹ ਜਿਸ ਵੀ ਬੰਦੇ ਨੇ ਉੱਥੇ ਜਿਹੜਾ ਆ ਸਹੁੰ ਖਾਂਦਾ ਪਿਆ ਆ ਜਾਂ ਉਹਦੇ ਨਾਲ ਜਿਹੜੇ ਹੋਰ ਬੰਦੇ ਕੌਂਸਲਰ ਜਾਂ ਹੋਰ ਵੀ ਜਿੰਨੇ ਆਗੂ ਖੜੇ ਆ, ਉਹ ਸਿੱਖ ਕੌਮ ਦੇ ਕੋਲੋਂ ਮਾਫੀ ਮੰਗਣ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾਣ ਤੇ ਉੱਥੇ ਜਿਹੜਾ ਮਾਮਲਾ ਆ ਉਹ ਇਹਨਾਂ ਦਾ ਵਿਚਾਰਿਆ ਜਾਣਾ ਚਾਹੀਦਾ ਆ। ਤੇ ਅੱਗੇ ਤੋਂ ਕੋਈ ਵੀ ਜਿਹੜਾ ਬੰਦਾ ਆ ਉਹ ਅਜਿਹੀ ਜਿਹੜੀ ਆ ਹਰਕਤ ਨਾ ਕਰੇ ਜਿਹਦੇ ਨਾਲ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਜਿਹੜੀ ਠੇਸ ਆ ਉਹ ਪਹੁੰਚੇ। ਸੋ ਇਹ ਬਹੁਤ ਘਟੀਆ ਕਾਰਾ ਕੀਤਾ ਗਿਆ ਆ। ਸੋ ਉਹ ਬੰਦੇ ਤੁਰੰਤ ਸਿੱਖ ਕੌਮ ਦੇ ਕੋਲੋਂ ਮਾਫੀ ਮੰਗਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।